ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੋਨਾਂ ਚੈਨਲ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਗੁਰਬਾਣੀ ਦੇ ਆਸ਼ੇ ਮੁਤਾਬਿਕ ਅਸੀਂ ਡਿਫਰੈਂਟ ਡਿਫਰੈਂਟ ਪਹਿਲੂ, ਜ਼ਿੰਦਗੀ ਦੇ ਪਹਿਲੂ ਜਾਂ ਜਿਹੜੇ ਸਾਡੇ ਕੋਲ ਕੁਐਸਚਨ ਆਉਂਦੇ ਆ, ਉਹਨਾਂ ਦੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਗੁਰਬਾਣੀ ਦੇ ਮੁਤਾਬਿਕ ਉਹਨਾਂ ਨੂੰ ਆਨਸਰ ਕੀਤਾ ਜਾਏ ਤੇ ਉਹਦੇ ਵਿੱਚ ਸਮਝਣ ਦੀ ਕੋਸ਼ਿਸ਼ ਕੀਤੀ ਜਾਏ। ਇਹਦੇ ਸਾਥ ਦਿੰਦੇ ਆ ਮੇਰਾ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਾਡੇ ਕੋਲ ਟੌਪਿਕ ਬੜਾ ਇੰਪੋਰਟੈਂਟ, ਬੜੀ ਦੇਰ ਤੋਂ ਕਈ ਵਾਰੀ ਸਾਡੇ ਸੱਜਣ ਸਾਨੂੰ ਕੁਐਸਚਨ ਕਰਦੇ ਆ। ਉਹ ਕੁਐਸਚਨ ਇਹ ਹੁੰਦਾ ਹੈ ਕਿ ਜਿਹੜੀਆਂ ਅਸੀਂ ਪਹਿਲੇ ਅਸੀਂ ਮੰਨਤ ਦਾ ਤੇ ਇੱਕ ਪ੍ਰੋਗਰਾਮ ਕੀਤਾ ਹੋਇਆ ਮੰਨਤਾਂ ਮੰਨਣ ਦਾ, ਪਰ ਫਿਰ ਵੀ ਉਹਦੇ ਇਹਦੇ ਵਿੱਚ ਇਹ ਹੈ ਕਿ ਅਸੀਂ ਧਰਮ ਕਰਮ ਪੂਰੇ ਕਰਦੇ ਰਹਿੰਦੇ ਹਾਂ, ਪਾਠ ਵੀ ਪੂਰੇ ਕਰਦੇ ਹਾਂ, ਅਸੀਂ ਕੁਝ ਐਕਸਪੈਕਟੇਸ਼ਨ ਨਾਲ ਕੁਝ ਕਰ ਰਹੇ ਹਾਂ। ਸਾਨੂੰ ਦੱਸਿਆ ਵੀ ਜਾਂਦਾ ਹੈ ਗੁਰਦੁਆਰਿਆਂ ਵਿੱਚ ਕਿ ਇੱਥੇ ਜੀ ਅਖੰਡ ਪਾਠ ਕਰਾਓ, ਤੁਹਾਡਾ ਪਰਿਵਾਰਿਕ ਸੁੱਖ ਮਿਲੇਗਾ। ਸੋ ਇਹ ਆਮ ਤੌਰ ਤੇ ਕਿਹਾ ਜਾਂਦਾ, ਤੁਸੀਂ ਇੱਥੇ ਸੇਵਾ ਕਰੋ ਜੀ, ਇਹ ਚੀਜ਼ ਹੋਏਗੀ। ਪਰ ਕੁਐਸਚਨ ਜਿਹਨੇ ਨੇ ਕੀਤਾ ਉਹਨੇ ਕਿਹਾ ਜੀ ਅਸੀਂ ਸਪੋਜ਼ ਕਰੋ ਕਰਦੇ ਵੀ ਹਾਂ ਸਾਰਾ ਕੁਝ ਜੋ ਕਹਿੰਦੇ ਅਸੀਂ ਉਹ ਕਰਦੇ ਹਾਂ, ਤੇ ਉਹ ਸਾਡੇ ਕੋਲ ਪੂਰਾ ਨਹੀਂ ਹੁੰਦਾ, ਅਸੀਂ ਕਿਹਨੂੰ ਜ਼ਿੰਮੇਵਾਰ ਠਹਿਰਾਈਏ? ਕੀ ਅਸੀਂ ਰੱਬ ਨੂੰ ਜ਼ਿੰਮੇਵਾਰ ਠਹਿਰਾਈਏ ਕਿ ਸਾਡੇ ਵਿੱਚ ਕੋਈ ਕਮੀ ਰਹਿ ਗਈ? ਕਿਹੜੀ ਚੀਜ਼ ਹੋਈ ਜਿਹੜੀ ਉਹ ਪੂਰਾ ਨਹੀਂ ਹੋਇਆ? ਤੇ ਜਾਂ ਸਾਨੂੰ ਦੱਸਿਆ ਗਲਤ ਗਿਆ ਸੀ, ਮਾਰਕੀਟਿੰਗ ਸੀ। ਇਹ ਡਿਫਰੈਂਟ ਪਹਿਲੂਆਂ ਤੇ ਆਏ। ਅਸੀਂ ਇਹਦਾ ਕੁਝ ਪਾਰਟ ਪਹਿਲੇ ਕਰ ਚੁੱਕੇ ਹਾਂ ਅਸੀਂ, ਜਦੋਂ ਅਸੀਂ ਕਿਹਾ ਸੀ ਕਿ ਮੰਨਤ ਮੰਨਣੀ ਜਾਂ ਜਿਹੜਾ ਉਹ ਇਹ ਉਸੇ ਦੇ ਵਿੱਚੋਂ ਹੀ ਨਿਕਲ ਰਿਹਾ, ਉਹਦੇ ਵਿੱਚੋਂ ਹੀ ਆ ਰਿਹਾ।
ਜੀ।
ਸੋ ਇਹਦੇ ਬਾਰੇ ਕੀ ਕਰੋਗੇ ਤੁਸੀਂ?
ਹਾਂ ਜੀ, ਦੇਖੋ, ਇੱਕ ਆਮ ਹੀ ਜਿਹੜਾ ਇਹ ਸਵਾਲ ਆਉਂਦਾ, ਕਈ ਸੱਜਣ ਜਿਹੜੇ ਆ ਪੁੱਛਦੇ ਆ।
ਹਾਂਜੀ,
ਜੇ ਸਵਾਲ ਆਉਣ ਦਾ ਇਹ ਕਾਰਨ ਇਹ ਆ ਕਿ ਸਾਡੇ ਆਮ ਤੌਰ ਤੇ ਗੁਰਦੁਆਰਾ ਸਾਹਿਬਾਨ ਜਾਂ ਉਂਝ ਵੀ ਈਵਨ ਸੋਸ਼ਲ ਮੀਡੀਆ ਤੇ ਦੇਖੋ, ਇਸ ਗੱਲ ਉੱਤੇ ਬੜਾ ਜ਼ੋਰ ਦਿੱਤਾ ਜਾ ਰਿਹਾ, ਬਲਕਿ ਜੇ ਮੈਂ ਜੇ ਆਖਾਂ ਕਿ ਜ਼ੋਰ ਹੀ ਇਸ ਗੱਲ ਤੇ ਦਿੱਤਾ ਜਾ ਰਿਹਾ ਕਿ ਕੋਈ ਕਹਿ ਰਿਹਾ ਤੁਸੀਂ ਇਸ ਥਾਂ ਤੇ ਇੰਨੀ ਵਾਰ ਆਓਗੇ, ਤੁਹਾਡੀ ਕਾਮਨਾ ਪੂਰੀ ਹੋ ਜਾਊਗੀ, ਤੁਹਾਨੂੰ ਆਹ ਮਿਲੂਗਾ, ਉਹ ਮਿਲੂਗਾ, ਜਾਂ ਤੁਸੀਂ ਆਹ ਪਾਠ ਕਰੋਗੇ, ਇਸ ਵਿਧੀ ਨਾਲ ਕਰੋਗੇ, ਤੁਹਾਨੂੰ ਆਹ ਮਿਲੂਗਾ, ਤੁਹਾਡੀ ਕਾਮਨਾ ਪੂਰੀ ਹੋਊਗੀ। ਇਹਦੇ ਵਿੱਚੋਂ ਹੀ ਅਸਲ ਜਿਹੜੇ ਆਮ ਲੋਕੀ ਆ, ਇਹਦੇ ਮੈਂ ਸਮਝਦਾ ਕਿ ਜਿਹੜੇ ਮੇਰੇ ਵਰਗੇ ਐਸਾ ਕਹਿਣ ਵਾਲੇ ਆ ਜਾਂ ਪ੍ਰਚਾਰਨ ਵਾਲੇ ਆ, ਉਹ ਦੋਸ਼ੀ ਤਾਂ ਹੈ ਹੀ ਆ, ਕਿ ਉਹ ਲੋਕਾਂ ਨੂੰ ਮਿਸਗਾਈਡ ਕਰ ਰਹੇ ਆ। ਹੋ ਸਕਦਾ ਉਹਨਾਂ ਦੀ ਪਿੱਛੇ ਭਾਵਨਾ ਉਨੀ ਸਾਰਿਆਂ ਦੀ ਮਾੜੀ ਨਾ ਹੋਵੇ, ਆਪਣੇ ਵੱਲੋਂ ਉਹ ਇਸ ਲਈ ਕਹਿੰਦੇ ਹੋਣ ਕਿ ਲੋਕੀ ਇੱਥੇ ਆਉਣ, ਲੋਕੀ ਬਾਣੀ ਪੜ੍ਹਨ, ਹੋ ਸਕਦਾ ਉਹਨਾਂ ਦੀ ਪਿੱਛੇ ਐਸੀ ਭਾਵਨਾ ਹੋਵੇ ਕਈਆਂ ਦੀ। ਪਰ ਇਹਦੇ ਨਾਲ ਕੀ ਆ ਕਿ ਜਦੋਂ ਤੁਹਾਡੀ ਜਿਹੜੀ ਬੁਨਿਆਦ ਆ ਉਹੀ ਕਮਜ਼ੋਰ ਹੋਵੇ, ਉਹ ਗਲਤ ਜਿਹੜੀ ਰੱਖੀ ਜਾਵੇ, ਤਾਂ ਉਹਦੇ ਉਹ ਸਾਰਿਆ ਜਿਹੜਾ ਮਹਿਲ ਆ ਉਹ ਬਹੁਤਾ ਚਿਰ ਨਹੀਂ ਟਿਕ ਸਕਦਾ।
ਠੀਕ।
ਸਾਨੂੰ ਇਹ ਗੱਲ ਜਿਹੜੀ ਆ ਉਹ ਜਿਹੜੇ ਪ੍ਰਚਾਰਨ ਵਾਲੇ ਆ, ਇਹੋ ਜਿਹੀ ਗੱਲਾਂ ਦੇ ਮੁੱਦਈ ਆ, ਉਹਨਾਂ ਨੂੰ ਹਮੇਸ਼ਾ ਇਹ ਗੱਲ ਧਿਆਨ ਵੀ ਰੱਖਣ ਦੀ ਲੋੜ ਆ ਕਿ ਠੀਕ ਆ ਕਿ ਵਕਤੀ ਤੌਰ ਤੇ ਲੋਕੀ ਆ ਜਾਣਗੇ, ਚੜ੍ਹਾਵਾ ਵੀ ਚੜ੍ਹਾ ਜਾਣਗੇ, ਬਾਣੀ ਪੜ੍ਹਨ ਵੀ ਲੱਗ ਪੈਣਗੇ, ਪਰ ਜਦੋਂ ਉਹਨਾਂ ਜਦੋਂ ਚਿਰ ਸਮੂਥ ਚੱਲਦਾ ਰਿਹਾ ਕੰਮ, ਤਾਂ ਉਹਨਾਂ ਦੀ ਉਹ ਭਾਵਨਾ ਵਿਸ਼ਵਾਸ ਬਣਿਆ ਰਹੂਗਾ। ਪਰ ਜਿੱਦਣ ਜਿਹੜਾ ਉਹ ਜ਼ਿੰਦਗੀ ਕੁਝ ਮੋੜ ਆਇਆ, ਕੋਈ ਐਸਾ ਪੜਾਅ ਆਇਆ ਕਿ ਉਹਨਾਂ ਅਨੁਸਾਰ ਉਹ ਕੁਝ ਨਾ ਹੋਇਆ, ਤਾਂ ਉਹ ਨਿਰਾਸ਼ ਹੋਣਗੇ, ਮਾਯੂਸ ਹੋਣਗੇ, ਉਹਨਾਂ ਦਾ ਜਿਹੜਾ ਵਿਸ਼ਵਾਸ ਆ ਉਹ ਉੱਡ ਪੁੱਟ ਜਾਊਗਾ। ਇਹ ਸਾਨੂੰ ਜਿਹੜੇ ਇਸ ਚੀਜ਼ ਦੇ ਪ੍ਰਚਾਰਕ ਆ, ਮੁੱਦੇ ਆ, ਉਹਨਾਂ ਨੂੰ ਹਮੇਸ਼ਾ ਧਿਆਨ ਵੀ ਰੱਖਣ ਦੀ ਲੋੜ ਆ। ਦੂਜੇ ਪਾਸੇ ਜਿਹੜੇ ਇਹੋ ਜਿਹੀਆਂ ਗੱਲਾਂ ਸੁਣ ਕੇ ਮੰਨ ਕੇ ਉਹ ਕਦਮ ਪੁੱਟਦੇ ਆ, ਤਾਂ ਉਹ ਵੀ ਜਿਹੜੇ ਆ ਉਹਨਾਂ ਨੂੰ ਵੀ ਸਵੈ ਪੜਚੋਲ ਕਰਨ ਦੀ ਲੋੜ ਆ ਕਿ ਉਹ ਵੀ ਲਾਲਚ ਦੇ ਖੁਦਗਰਜ਼ੀ ਦੇ ਮਾਰੇ ਹੋਏ ਉਹ ਗਿਆਨਵਾਨ ਬਣ ਕੇ ਨਹੀਂ, ਬਲਕਿ ਉਹ ਵੀ ਉਨੇ ਹੀ ਜ਼ਿੰਮੇਵਾਰ ਆ ਕਿ ਉਹ ਕੁਝ ਕਰਨ ਦੀ ਬਜਾਏ, ਕੁਝ ਠੀਕ ਸਾਧਨ ਅਪਣਾਉਣ ਦੀ ਆਪਨ ਬਜਾਏ ਉਹਨਾਂ ਸਮਝਿਆ ਕਿ ਕੋਈ ਸ਼ੂ ਮੰਤਰ ਐਸਾ ਵੱਜੂਗਾ ਕਿ ਫੂਕ ਮਾਰ ਦੂਗਾ ਕੋਈ, ਸਾਡੇ ਕੰਮ ਜਿਹੜੇ ਰਾਸ ਹੋ ਜਾਣਗੇ। ਉਹ ਵੀ ਨਾਲ ਦੇ ਉਨੇ ਹੀ ਜਿਹੜੇ ਆ ਉਹ ਭਾਗੀਦਾਰ ਆ। ਹਾਂ, ਜਿੱਥੋਂ ਤੱਕ ਗੁਰਬਾਣੀ ਦਾ ਸਵਾਲ ਆ, ਪਹਿਲੀ ਗੱਲ ਕਿ ਗੁਰਬਾਣੀ ਸਾਨੂੰ ਇਹ ਗੱਲ ਕਹਿੰਦੀ ਨਹੀਂ। ਗੁਰਬਾਣੀ ਤਾਂ ਸਾਨੂੰ ਇੱਕ ਸੁਚੱਜੀ ਜੀਵਨ ਜਾਂਚ ਸਿਖਾਉਂਦੀ ਆ। ਇਹਦੇ ਆਪਾਂ ਅੱਗੇ ਚੱਲਣ ਤੋਂ ਪਹਿਲਾਂ ਮੈਂ ਗੁਰਬਾਣੀ 'ਚ ਇੱਕ ਹੋਰ ਜਿਹੜਾ ਸ਼ਲੋਕ ਆ ਉਹ ਦਰਸ਼ਕਾਂ ਨਾਲ ਆਪਾਂ ਸਾਂਝਾ ਕਰਦਾ ਜਾਵਾਂ ਕਿ ਗੁਰੂ ਸਾਹਿਬ ਜਿਹਦਾ ਇੱਕ ਪਾਵਨ ਸ਼ਲੋਕ ਆ ਆਸਾ ਕੀ ਵਾਰ ਵਿੱਚ, ਕਿ ਜਿਹੜਾ ਆਮ ਤੌਰ ਤੇ ਜਿਹੜੇ ਇਨਸਾਨ ਚੜ੍ਹਾਈ ਕਰ ਜਾਂਦੇ ਆ ਤਾਂ ਪਿੱਛੇ ਪਰਿਵਾਰਕ ਮੈਂਬਰ ਉਹਨਾਂ ਨਿਮਿਤ ਦਾਨ ਪੁੰਨ ਕਰਦੇ ਆ।
ਹਾਂਜੀ। ਰਾਈਟ।
ਜਿਉਂਦਿਆਂ ਕਈ ਵਾਰ ਉਹਨਾਂ ਨੂੰ ਪਾਣੀ ਤੱਕ ਨਹੀਂ ਪੁੱਛਦੇ, ਪਰ ਜਦੋਂ ਚਲੇ ਜਾਂਦੇ ਆ ਤਾਂ ਇੱਕ ਜਿਹੜਾ ਅੰਦਰ ਉਹਨਾਂ ਦਾ ਇੱਕ ਜਿਹੜਾ ਹੀਨ ਭਾਵ ਆ ਜਾਂਦਾ, ਇੱਕ ਗਿਲਟੀਨੈਸ ਜਿਹੜੀ ਆ ਪੈਦਾ ਹੁੰਦੀ ਆ, ਉਹ ਅਪਰਾਧ ਪੁਣਾ ਜਿਹੜਾ ਉਹਨਾਂ ਨੂੰ ਉਹ ਛੁਟਕਾਰਾ ਪਾਉਣ ਲਈ ਜਾਂ ਲੋਕਾਂ 'ਚ ਵਾਹ ਵਾਹ ਖੱਟਣ ਲਈ, ਲੋਕਾਚਾਰੀ ਲਈ ਕਈ ਵਾਰ ਉਹ ਕਈ ਤਰ੍ਹਾਂ ਦੇ ਜਿਹੜੇ ਆ ਉਹ ਅਡੰਬਰ ਰਚਣ ਲੱਗ ਪੈਂਦੇ ਆ। ਉਹ ਸਮਝਦੇ ਆ ਕਈ ਇਸ ਵਿਸ਼ਵਾਸ ਨਾਲ ਵੀ ਕਿ ਜਿਹੜਾ ਅਸੀਂ ਜੋ ਕੁਝ ਕਰ ਰਹੇ ਹਾਂ ਇਹ ਉਹਨਾਂ ਨੂੰ ਮਿਲੂਗਾ।
ਔਰ ਲੋਕਾਂ ਦਾ ਵਿਸ਼ਵਾਸ ਬਣਾਉਣ ਵਿੱਚ ਜਿਹੜਾ ਕਥਿਤ ਧਾਰਮਿਕ ਆਗੂ ਆ, ਉਹਦਾ ਬਹੁਤ ਵੱਡਾ ਪਾਰਟ ਆ। ਉਹਨਾਂ ਲੋਕਾਂ ਨੂੰ ਆਮ ਵਿਸ਼ਵਾਸ ਦਿਵਾਇਆ, ਪਰ ਲੋਕੀ ਜਿਹੜੇ ਆਮ ਤੌਰ ਤੇ ਕਦੀ ਉਹ ਸਵਾਲ ਨਹੀਂ ਕਰਦੇ, ਉਹ ਸੋਚਦੇ ਨਹੀਂ, ਵਿਚਾਰਦੇ ਨਹੀਂ ਕਿ ਜੋ ਕੁਝ ਇਹ ਆਖ ਰਹੇ ਆ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ। ਇਸ ਲਈ ਜਿਹੜਾ ਉਹ ਅੱਖਾਂ ਮੀਚ ਕੇ ਉਹਨਾਂ ਦੇ ਪਿੱਛੇ ਲੱਗ ਪੈਂਦੇ ਆ। ਗੁਰੂ ਸਾਹਿਬ ਜਿਹੜਾ ਉਹ ਉਦਾਹਰਨ ਦੇ ਰਹੇ ਆ, ਉਹ ਕਹਿੰਦੇ ਜੇ ਮੋਹਾ ਕਾ ਘਰ ਮੋਹੈ ਘਰ ਮੋਹੇ ਪਿਤਰੀ ਦੇਹ, ਅੱਗੇ ਵਸਤ ਸੰਜਾਣੀਐ ਪਿਤਰੀ ਚੋਰ ਕਰੇ। ਕਹਿੰਦੇ ਜੇ ਮੰਨ ਲਓ ਜੋ ਤੁਸੀਂ ਤੁਹਾਨੂੰ ਕਿਹਾ ਗਿਆ ਤੁਸੀਂ ਸੱਚ ਕਰਕੇ ਮੰਨ ਲਿਆ, ਜੇ ਤੁਸੀਂ ਕਿਸੇ ਦੇ ਘਰੋਂ ਕੋਈ ਵਸਤੂ ਚੁਰਾ ਲਈ ਆ ਜਾਂ ਬੇਈਮਾਨੀ ਨਾਲ ਇਕੱਠੀ ਕਰ ਲਈ ਆ, ਹੇਰਾ ਫੇਰੀ ਕਰਕੇ ਜਾਂ ਵੱਢੀ ਲੈ ਕੇ ਜਾਂ ਕਿਸੇ ਹੋਰ ਨਜਾਇਜ਼ ਢੰਗ ਨਾਲ ਤੁਸੀਂ ਆਪਣੀ ਬਣਾ ਲਈ ਆ, ਉਹ ਫਿਰ ਤੁਸੀਂ ਜਿਹੜੀ ਆ ਆਪਣੇ ਜਿਹੜੇ ਬਜ਼ੁਰਗ ਚਲਾਣਾ ਕਰ ਚੁੱਕੇ ਆ ਉਹਨਾਂ ਨੂੰ ਵੀ ਤੁਸੀਂ ਦਾਨ ਪੁੰਨ ਕਰ ਦਿੱਤਾ। ਜਿਨ੍ਹਾਂ ਦੇ ਘਰੋਂ ਮਾਲ ਚੋਰੀ ਹੋਇਆ ਉਹਨਾਂ ਦੇ ਵਡੇਰੇ ਵੀ ਜਿਹੜੇ ਚਲਾਣਾ ਕਰ ਚੁੱਕੇ ਉਹ ਵੀ ਬੈਠੇ ਹੋਣਗੇ, ਪਿੱਤਰ ਲੋਕ ਵਿੱਚ ਮੌਜੂਦ ਹੋਣਗੇ, ਤਾਂ ਉਹਨਾਂ ਨੇ ਝੱਟ ਪਛਾਣ ਲੈਣੀ ਆ ਵੀ ਇਹ ਤੇ ਇਹ ਸਾਡੇ ਘਰੋਂ ਆਈ ਹੈ, ਇਹ ਤੇ ਸਾਡੀ ਆ।
ਹਾਂ, ਪਿੱਤਰ ਲੋਕ ਬੈਠੇ। ਹੂੰ।
ਉਹ ਕਹਿਣਗੇ ਵੀ ਇਹ ਤੇ ਮੇਰੇ ਜਿਹੜੇ ਪੁੱਤਰ ਪੋਤਰੇ ਉਹਨਾਂ ਨੇ ਭੇਜੀ ਆ, ਇਹ ਤੇ ਸਾਡੀ ਆ। ਉਹ ਆਖੂ ਨੇ ਮੇਰੇ ਪੁੱਤਰ ਪੋਤਰੇ ਨੇ ਜਿਹੜੇ ਮੇਰੇ ਨੇ ਦਾਨ ਕੀਤੀ ਹੋਈ ਹੈ ਉਹਨੇ ਭੇਜੀ ਆ। ਤੋ ਝਗੜਾ ਹੋਊਗਾ। ਆਖਰ ਜਿਹੜਾ ਜਦੋਂ ਇਨਸਾਫ ਕਰਨ ਵਾਲੇ ਵੱਲ ਪਹੁੰਚੂਗਾ ਤਾਂ ਜਦੋਂ ਸਾਹਮਣੇ ਇਹ ਸਾਰਾ ਮਾਮਲਾ ਆਊਗਾ ਤਾਂ ਫਿਰ ਗੁਰੂ ਸਾਹਿਬ ਕਹਿੰਦੇ ਆ ਕਿ ਵੱਢੀਐ ਹੱਥ ਦਲਾਲ ਕੇ ਮੁਸਵੀ ਇਹ ਕਰੇ। ਜਿਹੜਾ ਦਲਾਲੀ ਕਰਨ ਵਾਲਾ, ਦਲਾਲੀ ਕਰਨ ਵਾਲਾ ਕੌਣ ਆ ਇੱਥੇ? ਜਿਹੜਾ ਕਥਿਤ ਧਾਰਮਿਕ ਆਗੂ, ਜਿਹੜਾ ਲੋਕਾਂ ਨੂੰ ਇਹੋ ਜਿਹੇ ਝਾਂਸੇ ਦੇ ਰਿਹਾ, ਲਾਰੇ ਲਾ ਰਿਹਾ, ਇਹੋ ਜਿਹੀ ਗੱਲਾਂ ਨਾਲ ਉਹਨਾਂ ਨੂੰ ਭਰਮਾ ਰਿਹਾ, ਔਰ ਭਰਮਾਉਣ ਪਿੱਛੇ ਕਾਰਨ ਜਿਹੜਾ ਹੈਗਾ ਕਿ ਉਹ ਆ ਵੀ ਉਹਨਾਂ ਨੂੰ ਚਾਰ ਪੈਸੇ ਮਿਲਣਗੇ। ਉਹਨੇ ਕਿ ਲੋਕਾਂ ਨੂੰ ਠੱਗੀ ਦਾ ਇੱਕ ਇਹ ਸਾਧਨ ਬਣਾ ਲਿਆ। ਤੋ ਕਹਿੰਦੇ ਜਿਹੜਾ ਉਹ ਇਨਸਾਫ ਕਰਨ ਵਾਲਾ ਫਿਰ ਇਨਸਾਫ ਇਹ ਕਰੂਗਾ ਕਿ ਵੱਢੀਐ ਹੱਥ ਦਲਾਲ ਕੇ ਮੁਸਵੀ ਇਹ ਕਰੇ। ਤਾਂ ਜਿੱਥੇ ਦਲਾਲੀ ਕਰਨ ਵਾਲੇ ਨੂੰ ਤਾੜਨਾ ਕਰਦੇ ਆ ਕਿ ਭਾਈ ਤੂੰ ਇਹ ਕਰ ਰਿਹਾ, ਆਖਰ ਤੂੰ ਜਵਾਬਦੇਹ ਹੋਊਗਾ, ਉੱਥੇ ਜਿਹੜੇ ਆਮ ਜਿਹੜੀ ਭੋਲੀ ਭਾਲੀ ਜਨਤਾ ਅਗਿਆਨਤਾ ਦੇ ਅੰਧੇਰੇ ਵਿੱਚ ਘਿਰੀ ਅੱਖਾਂ ਮੀਚ ਕੇ ਬਿਨਾਂ ਕੋਈ ਸੋਚੇ ਵਿਚਾਰਿਆਂ ਉਹ ਮਗਰ ਲੱਗ ਤੁਰਦੀ ਆ, ਤਾਂ ਉਹਨੂੰ ਵੀ ਕਹਿੰਦੇ ਆ ਕਿ ਦੇਖ ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇਹ। ਤੂੰ ਇੱਥੇ ਜਿਹੜਾ ਇੱਕ ਪੱਖ ਹੀ ਲੈਣਾ ਸਮਝਣ ਦੀ ਲੋੜ ਆ ਕਿ ਕਹਿੰਦੇ ਤੂੰ ਜਿਹੜਾ ਕੋਈ ਕਰਨਾ ਤੂੰ ਆਪਣੀ ਮਿਹਨਤ ਦੀ ਕਮਾਈ ਕਰ ਔਰ ਤੂੰ ਲੋੜਵੰਦਾਂ ਦੀ ਜਿਹੜੀ ਆ ਲੋੜ ਪੂਰਿਆਂ ਕਰ। ਤੂੰ ਜਿਹੜਾ ਇੱਥੇ ਲੋੜਵੰਦਾਂ ਦੀ ਸੇਵਾ ਕਰੇਗਾ ਇਹ ਰੱਬ ਦੀ ਸੇਵਾ, ਇਹਦੇ ਵਿੱਚ ਹੀ ਸਭ ਕੁਝ ਆ, ਇਹਦੇ ਵਿੱਚ ਅਸਲੀ ਤ੍ਰਿਪਤੀ ਆ। ਤੋ ਇੱਥੇ ਦੋਵਾਂ ਧਿਰਾਂ ਨੂੰ ਤਾੜਨਾ ਕਰ ਰਹੇ ਆ, ਸਮਝਾ ਰਹੇ ਆ, ਉਹਨਾਂ ਦਾ ਮਾਰਗਦਰਸ਼ਨ ਕਰ ਰਹੇ ਆ।
ਕਿ ਜਿਹੜੀ ਆ ਜ਼ਰੂਰਤ ਆ ਉਹ ਇਹਨਾਂ ਥਾਈਂ ਤੁਹਾਡੀ ਘਾਲਣਾ ਥਾਈਂ ਪੈਂਦੀ ਆ, ਪ੍ਰਵਾਨ ਹੁੰਦੀ ਆ। ਸੱਚਮੁੱਚ ਉਹ ਚੰਗਾ ਕਰਮ ਆ ਜੇਕਰ ਤੁਸੀਂ ਯੋਗ ਸਾਧਨਾ ਅਪਣਾ ਕੇ ਆਪਣੇ ਹੱਥੀਂ ਤੁਸੀਂ ਕੁਝ ਕਰ ਰਹੇ ਜੇ। ਤੁਹਾਡੇ ਲਈ ਜਿਹੜਾ ਕਿਸੇ ਦਾ ਕੁਝ ਕੀਤਾ ਹੋਇਆ ਉਹ ਤੁਹਾਡੇ ਕੰਮ ਨਹੀਂ ਆ ਸਕਦਾ। ਤੋ ਦੂਜਾ ਪੱਖ ਜਿਹੜਾ ਹੈਗਾ, ਜਿਹੜਾ ਗੁਰਬਾਣੀ ਸਾਨੂੰ ਸਮਝਾਇਆ ਗਿਆ ਕਿ ਜਿਹੜੀ ਅਰਦਾਸ ਆ, ਅਰਦਾਸ ਜਾਂ ਪਾਠ ਪੂਜਾ ਕਰਨਾ ਇਹ ਕੋਈ ਸੌਦਾਗਰੀ ਨਹੀਂ, ਇਹਦੇ ਨਾਲ ਤਾਂ ਹੱਕ ਨਹੀਂ ਬਣ ਜਾਂਦਾ ਕਿ ਜੀ ਮੈਂ ਕਰ ਲਿਆ ਤੇ ਹੁਣ ਮੇਰਾ ਹੱਕ ਬਣ ਗਿਆ। ਜਿਵੇਂ ਤੁਸੀਂ ਦੁਕਾਨ ਤੇ ਸੌਦਾ ਲੈਣ ਜਾਂਦੇ ਆ ਤਾਂ ਅਸੀਂ ਪੈਸੇ ਅਦਾ ਕਰਦੇ ਹਾਂ, ਚੀਜ਼ ਲੈ ਆਉਂਦੇ ਹਾਂ। ਤਾਂ ਅਸੀਂ ਧਰਮ ਨੂੰ ਵੀ ਐਸਾ ਹੀ ਬਣਾ ਲਿਆ। ਅਸੀਂ ਜਿਹੜੀ ਪਾਠ ਪੂਜਾ ਜਾਂ ਅਰਦਾਸ ਆ, ਇਹਦੇ ਬਾਰੇ ਵੀ ਸਾਨੂੰ ਆਮ ਤੌਰ 'ਤੇ ਇਹ ਦੱਸਿਆ ਗਿਆ ਔਰ ਅਸੀਂ ਮੰਨ ਲਿਆ ਕਿ ਸ਼ਾਇਦ ਅਸੀਂ ਜੇ ਗਿਣੇ ਮਿੱਥੇ ਪਾਠ ਕਰ ਲਵਾਂਗੇ, ਅਰਦਾਸ ਕਰ ਲਵਾਂਗੇ ਜਾਂ ਕਰਾ ਲਵਾਂਗੇ ਤਾਂ ਸਾਡਾ ਹੁਣ ਹੱਕ ਬਣ ਗਿਆ, ਹੁਣ ਜਿਹੜਾ ਇਹ ਅਵਸ਼ ਜਿਹੜੀ ਚੀਜ਼ ਸਾਨੂੰ ਇਹ ਮਿਲੂਗੀ। ਪਰ ਜਿਹੜੀ ਆ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ ਕਿ ਜਿਹੜਾ ਪਾਠ ਪੂਜਾ ਕਰਨਾ, ਅਰਦਾਸ ਕਰਨਾ, ਇਹ ਤਾਂ ਉਹਦੇ ਨਾਲ ਆਪਣਾ ਇੱਕ ਰਿਸ਼ਤਾ ਕਾਇਮ ਕਰਨਾ, ਬਾਣੀ ਵਿੱਚੋਂ ਤਾਂ ਉਸ ਜੀਵਨ ਜਾਚ ਨੂੰ ਸਮਝਣਾ ਬੁੱਝਣਾ ਕਿ ਸਾਨੂੰ ਗੁਰੂ ਸਾਹਿਬ ਨੇ ਜੀਵਨ ਜਾਚ ਦੀ ਕਿਹੋ ਜਿਹੀ ਜਾਚ ਸਿਖਾਈ ਆ, ਅਸੀਂ ਸਚਿਆਰ ਕਿਵੇਂ ਬਣਨਾ। ਸਚਿਆਰਪੁਣਾ ਦਾ ਰਹੱਸ ਅਸੀਂ ਬਾਣੀ ਨੂੰ ਪੜ੍ਹ ਕੇ ਅਸੀਂ ਉਹਦੇ ਵਿੱਚੋਂ ਲੱਭਣਾ। ਔਰ ਬਾਣੀ ਤਾਂ ਸਾਨੂੰ ਇਹ ਵਿਸ਼ਵਾਸ ਦਿਵਾਉਂਦੀ ਨਹੀਂ ਕਿ ਭਾਈ ਤੂੰ ਇੰਨੇ ਪਾਠ ਕਰ ਲਵੇਂਗਾ ਜਾਂ ਇੰਨੀ ਵਾਰ ਅਰਦਾਸ ਕਰ ਲਵੇਂਗਾ ਜਾਂ ਫਲਾਣੀ ਥਾਂ ਅਰਦਾਸ ਕਰੇਂਗਾ ਜਾਂ ਕਰਾਵੇਂਗਾ ਤਾਂ ਤੇਰਾ ਜਿਹੜਾ ਹੰਡਰਡ ਪਰਸੈਂਟ ਤੇਰਾ ਕਾਰਜ ਬਣ ਜਾਊਗਾ।
ਹੂੰ।
ਔਰ ਕਈ ਵਾਰ ਅਸੀਂ ਦੇਖਦੇ ਹਾਂ ਕਈਆਂ ਦੇ ਜਿਹੜੇ ਆ ਉਹ ਕੀ ਕਹਿੰਦੇ ਸਾਡਾ ਕਾਰਜ ਬਣ ਗਿਆ ਜੀ, ਪੂਰਾ ਹੋ ਗਿਆ। ਉਹ ਉਹ ਦੇਖੋ ਉਹਦੇ ਕੀ ਹੈ, ਜੇ ਦਸ ਬੰਦੇ ਮੇਰੇ ਕੋਲ ਆਉਂਦੇ ਆ ਉਹ ਕਹਿੰਦੇ ਜੀ ਮੇਰੇ ਲਈ ਅਰਦਾਸ ਕਰੋ, ਤਾਂ ਮੈਂ ਦਸਾਂ ਦੀ ਅਰਦਾਸ ਕਰ ਦੇਣਾ ਤੇ ਜੇ ਪੰਜਾਂ ਦਾ ਵੀ ਕਾਰਜ ਹੋ ਗਿਆ, ਜੇ ਇੱਕ ਦਾ ਵੀ ਹੋ ਗਿਆ, ਨੌ ਮਾਯੂਸ ਹੋ ਜਾਣਗੇ, ਪਰ ਜਿਹੜਾ ਇੱਕ ਹੈਗਾ ਉਹਦਾ ਵਿਸ਼ਵਾਸ ਬਣ ਜਾਏਗਾ ਮੇਰੀ ਅਰਦਾਸ ਨਾਲ ਹੋਇਆ, ਉਹਦਾ ਪੱਕਾ ਉਹ ਹੋਰ ਦਸਾਂ ਨੂੰ ਦੱਸੂਗਾ ਕਿ ਲਓ ਜੀ ਮੈਂ ਉਹਨਾਂ ਕੋਲ ਕਰਾਇਆ ਤੇ ਉਹ ਸਭ ਕੁਝ ਮੇਰਾ ਠੀਕ ਹੋ ਗਿਆ। ਉਸ ਲਈ ਜਿਹੜਾ ਇਹ ਇਹਨਾਂ ਧੰਦਾ ਜਿਹੜਾ ਉਹ ਇਸ ਬਿਨਾਂ ਤੇ ਹੀ ਚੱਲ ਰਿਹਾ ਕਿ ਜਿਨ੍ਹਾਂ ਨੇ ਉਹ ਹੋਰ ਲੱਭ ਲੈਂਦੇ ਆ, ਜਿੱਥੇ ਉਹਨਾਂ ਬਣ ਜਾ ਉੱਥੇ ਰੁਕ ਜਾਂਦੇ ਆ। ਤੋ ਗੁਰੂ ਸਾਹਿਬ ਨੇ ਬਾਣੀ ਸਾਨੂੰ ਬੜਾ ਸਪਸ਼ਟ ਕੀਤਾ ਕਿ ਜਿਹੜੀ ਅਰਦਾਸ ਆ ਜਾਂ ਪਾਠ ਆ, ਇਹਦਾ ਜਿਹੜਾ ਮਕਸਦ ਆ, ਇਹਦਾ ਮਕਸਦ ਜਿਹੜਾ ਉਹ ਇਹ ਨਹੀਂ ਕਿ ਅਸੀਂ ਇੰਜ ਕਰਕੇ ਜਿਹੜਾ ਉਹ ਅਸੀਂ ਆਹ ਚੀਜ਼ ਜਿਹੜੀ ਆ ਉਹ ਸਾਨੂੰ ਮਿਲੂਗੀ, ਸਾਡਾ ਹੱਕ ਬਣ ਗਿਆ। ਹਾਂ, ਪਾਠ ਨਾਲ ਅਰਦਾਸ ਨਾਲ ਸਾਨੂੰ ਮਿਲਦਾ, ਪਰ ਮੁੱਖ ਰੂਪ ਵਿੱਚ ਮਿਲਦਾ ਕੀ ਆ?
ਜੇ ਬਾਕੀ ਜੋ ਅਸੀਂ ਚਾਹੁੰਦੇ ਹਾਂ ਉਹ ਮਿਲ ਗਿਆ, ਉਹ ਇੱਕ ਆਪਸ਼ਨ ਆ ਜਿਹੜੀ ਆ, ਉਹ ਜਿਹੜਾ ਦੂਜੀ ਥਾਂ ਤੇ ਆਉਂਦਾ। ਉਹ ਜਿਹੜਾ ਮੁੱਖ ਹੈਗਾ ਉਹ ਸਾਨੂੰ ਆਉਂਦਾ ਕਿ ਸਾਡੇ ਅੰਦਰ ਜਿਹੜਾ ਉਹ ਸਾਰਥਕ ਭਾਵ ਪੈਦਾ ਹੁੰਦਾ, ਸਾਡਾ ਅੰਦਰਲਾ ਬਦਲ ਜਾਂਦਾ, ਸਾਡਾ ਐਟੀਟਿਊਡ ਬਦਲ ਜਾਂਦਾ।
ਨਹੀਂ, ਪਰ ਇੱਥੇ ਇੱਥੇ ਮੈਂ ਤੁਹਾਨੂੰ ਥੋੜ੍ਹਾ ਰੋਕਣਾ ਚਾਹੁੰਦਾ।
ਜੀ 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 ਹੂੰ
ਇੱਥੇ ਆਮ ਤੌਰ 'ਤੇ ਅਸੀਂ ਪੁੱਛ ਕਈਆਂ ਨਾਲ ਗੱਲ ਜਦੋਂ ਕਰਦੇ ਹਾਂ, ਕਹਿੰਦਾ ਜੀ ਮੈਂ ਨਿਤਨੇਮ ਤਾਂ ਰੋਜ਼ ਕਰਦਾ, ਮੈਂ ਸਵੇਰੇ ਗੁਰਦੁਆਰੇ ਮੱਥਾ ਜ਼ਰੂਰ ਟੇਕ ਕੇ ਆਉਂਦਾ, ਮੈਂ ਜੋ ਕਈ ਵਾਰੀ ਗੁਰਦੁਆਰੇ ਲੰਗਰ ਵਿੱਚ ਵੀ ਸੇਵਾ ਕਰਦਾ, ਪਰ ਜਿਹੜੀ ਮੇਰੇ ਅੰਦਰ ਦੀ ਉਹ ਕਲੇਸ਼ ਹੈ ਜਾਂ ਉਹ ਹੈ ਜਾਂ ਮੇਰੇ ਘਰ ਦੀ ਸੁੱਖ ਸ਼ਾਂਤੀ, ਉਹ ਤਾਂ ਜਾਂਦੀ ਨਹੀਂ ਪਈ, ਤੇ ਮੈਂ ਕੰਮ ਤਾਂ ਸਾਰੇ ਕਰੀ ਜਾਂਦਾ ਪਿਆ।
ਹੂੰ ਹੂੰ ਹੂੰ
ਤੇ ਅਸੀਂ ਕਹਿੰਦੇ ਹਾਂ ਕਿ ਬਾਣੀ ਪੜ੍ਹਨ ਨਾਲ ਉਹ ਜਿਹੜੀ ਅੰਦਰ ਆਣੀ ਸੀ, ਸੋ ਉਹ ਉਹਨੇ ਪੜ੍ਹੀ ਵੀ, ਕੰਮ ਵੀ ਕੀਤਾ, ਫਿਰ ਕਿਉਂ ਨਹੀਂ ਹੋਇਆ?
ਹਾਂ ਦੇਖੋ, ਇਹ ਸਾਡੀ ਆਮ ਸ਼ਿਕਾਇਤ ਆਏ ਦੇ ਇਹਦੇ ਪਹਿਲੀ ਗੱਲ ਸਮਝਣ ਵਾਲੀ ਗੱਲ ਇਹ ਆ ਕਿ ਜਦੋਂ ਅਸੀਂ ਜੇ ਸੱਚਮੁੱਚ ਬਾਣੀ ਪੜ੍ਹਦੇ ਹੋਈਏ, ਜੇ ਅਸੀਂ ਸੱਚਮੁੱਚ ਗੁਰੂ ਨੂੰ ਮਿਲਣ ਜਾਂ ਗੁਰੂ ਕੋਲੋਂ ਉਹ ਜੀਵਨ ਜਾਚ ਸਿੱਖਣ ਲਈ ਗੁਰਦੁਆਰੇ ਜਾਂਦੇ ਹੋਈਏ, ਜੇ ਸੱਚਮੁੱਚ ਅਸੀਂ ਅਰਦਾਸ ਪ੍ਰਭੂ ਦੀ ਹਜ਼ੂਰੀ ਨੂੰ ਮਹਿਸੂਸ ਕਰਦੇ ਹੋਇਆਂ ਨੂੰ ਅੰਗ ਸੰਗ ਸਮਝ ਕੇ ਉਹ ਅੱਗੇ ਦੇ ਫਰਿਆਦ ਕਰਦੇ ਹੋਈਏ, ਤਾਂ ਫਿਰ ਸਾਨੂੰ ਇੰਨੀ ਕੁ ਗੱਲ ਸਮਝ ਆ ਜਾਣੀ ਚਾਹੀਦੀ ਆ, ਆ ਜਾਣੀ ਚਾਹੀਦੀ ਸੀ ਕਿ ਜਦੋਂ ਅਸੀਂ ਐਸਾ ਕਰਦੇ ਹਾਂ ਤਾਂ ਕੁਝ ਜਿਹੜੇ ਦੁੱਖ ਹੈਗੇ ਆ, ਉਹ ਦੁੱਖਾਂ 'ਤੇ ਸਾਡਾ ਕੰਟਰੋਲ ਨਹੀਂ ਹੁੰਦਾ।
ਹਾਂ, ਇਹ ਆਮ ਸਾਰੇ ਪੁੱਛਦੇ ਆ। ਹਾਂਜੀ,
ਹਾਂ, ਬਹੁਤ ਸਾਰੀਆਂ ਮੁਸ਼ਕਲਾਂ, ਸਮੱਸਿਆਵਾਂ ਐਸੀਆਂ ਹੈਗੀਆਂ ਕਿ ਜਿਹੜੀਆਂ ਸਾਡੀ ਆਪਣੀ ਉਪਜ ਆ, ਸਾਡੀ ਆਪਣੀ ਅਗਿਆਨਤਾ ਦੀ, ਸਾਡੇ ਹੰਕਾਰ ਦੀ, ਸਾਡੀ ਬੇਸਮਝੀ ਦੀ, ਸਾਡੀ ਈਰਖਾ ਦੀ, ਦਵੈਸ਼ ਦੀ, ਮੇਰ ਤੇਰ ਦੀ, ਸਾਡੀ ਅਪਣੱਤ ਦੀ। ਗੁਰਬਾਣੀ ਜਿਹੜੇ ਮੁੱਖ ਰੂਪ ਵਿੱਚ ਦੁੱਖ ਦੂਰ ਕਰਦੀ ਆ, ਉਹ ਇਹ ਦੂਰ ਕਰਦੀ ਆ ਕਿ ਸਾਡੇ ਅੰਦਰੋਂ ਹਉਮੈ ਮਿਟਦੀ ਆ, ਈਰਖਾ ਦਵੈਸ਼ ਦਾ ਖਾਤਮਾ ਹੁੰਦਾ, ਮੇਰ ਤੇਰ ਤੋਂ ਅਸੀਂ ਆਪਣੇ ਆਪ ਨੂੰ ਉੱਪਰ ਉਠਾਉਣ ਵਿੱਚ ਕਾਮਯਾਬ ਹੁੰਦੇ ਆ।
ਠੀਕ
ਸਾਡੇ ਅੰਦਰ ਜਿਹੜੀ ਅਪਣੱਤ ਆ, ਉਹ ਅਪਣੱਤ ਵਾਲਾ ਭਾਵ ਜਿਹੜਾ ਉਹ ਖਤਮ ਹੁੰਦਾ।
ਠੀਕ।
ਅਰਦਾਸ ਨਾਲ ਜਿਹੜੀਆਂ ਇਹਨਾਂ ਚੀਜ਼ਾਂ ਦੀ ਪ੍ਰਾਪਤੀ ਹੁੰਦੀ ਆ। ਔਰ ਗੁਰਬਾਣੀ ਮੁੱਖ ਰੂਪ ਵਿੱਚ ਸਾਨੂੰ ਇਹੋ ਜਿਹੀ ਜੀਵਨ ਜੁਗਤੀ ਹੀ ਬਖਸ਼ਦੀ ਆ। ਜਿੱਥੋਂ ਤੱਕ ਜਿਹੜੇ ਆਮ ਦੁੱਖ ਕਲੀ ਜਿਹੜੇ ਕਲੇਸ਼ ਆ, ਮੁਸੀਬਤਾਂ, ਗੁਰਬਾਣੀ ਜਿਹੜੀ ਆ ਉਹ ਐਸਾ ਮੰਤਰ ਨਹੀਂ ਕਿ ਜਿਹੜੀਆਂ ਸਾਨੂੰ ਉਹਨਾਂ ਮੁਸੀਬਤਾਂ ਤੋਂ ਛੁਟਕਾਰਾ ਦਵਾ ਦੇਊਗੀ। ਹਾਂ, ਅਸੀਂ ਇਹਨਾਂ ਮੁਸ਼ਕਲਾਂ ਵਿੱਚੋਂ ਕਿਵੇਂ ਗੁਜ਼ਰਨਾ, ਲੰਘਣਾ, ਸਾਹਮਣਾ ਕਿਵੇਂ ਕਰਨਾ, ਗੁਰਬਾਣੀ ਸਾਨੂੰ ਇਹਦੀ ਜੁਗਤੀ ਸਮਝਾਉਂਦੀ ਆ। ਦੇਖੋ, ਗੁਰਬਾਣੀ ਵਿੱਚ ਜਦੋਂ ਗੁਰੂ ਸਾਹਿਬ ਜੀ ਨੇ ਐਸਾ ਆਖਿਆ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਇੱਥੇ ਇਹ ਨਹੀਂ ਆਖਿਆ ਕਿ ਜਿਹੜਾ ਰੱਬ ਨਾਲ ਜੁੜਿਆ ਹੋਇਆ ਉਹਨੂੰ ਕੋਈ ਦੁੱਖ ਨਹੀਂ ਹੋਊਗਾ।
ਠੀਕ ਹੈ।
ਇੱਥੇ ਮੈਂ ਫਿਰ ਸ਼ਬਦ ਦੁਹਰਾ ਰਿਹਾ ਕਿ ਇਹ ਦੁੱਖ ਉਹ ਦੁੱਖ ਹੈਗੇ ਆ ਕਿ ਜਿਹੜੇ ਸੁੱਖ ਸਾਡੀ ਅਗਿਆਨਤਾ ਦੀ ਉਪਜ ਨਹੀਂ। ਜਿਹੜੇ ਦੁੱਖ ਜਿਹੜੇ ਆ ਉਹ ਜਿਹੜੇ ਆ ਉਹ ਕੁਦਰਤੀ ਆ, ਉਹ ਜਿਹੜੇ ਜਿਨ੍ਹਾਂ ਉੱਤੇ ਮੇਰਾ ਵਸ ਨਹੀਂ, ਜੋ ਦੂਜਿਆਂ ਕਾਰਨ ਆ, ਚਾਹੇ ਉਹ ਸਮੇਂ ਦੀ ਸਰਕਾਰਾਂ, ਸਮਾਜ ਆ, ਜਿਹੜੇ ਕੋਈ ਜਿਹੜੇ ਹੋਰ ਜਿਹੜੇ ਦੋਖੀ ਆ, ਉਹਨਾਂ ਕਾਰਨ ਜਿਹੜੀਆਂ ਰੁਕਾਵਟਾਂ ਆ ਰਹੀਆਂ।
ਠੀਕ ਹੈ।
ਅਸੀਂ ਇਹ ਕਿਉਂ ਨਹੀਂ ਦੇਖਦੇ ਕਿ ਜੇ ਗੁਰੂ ਸਾਹਿਬਾਨ ਵੱਲ ਨਜ਼ਰ ਮਾਰੀਏ ਤਾਂ ਗੁਰੂ ਸਾਹਿਬਾਨ ਨੂੰ ਕਿੰਨੀਆਂ ਮੁਸ਼ਕਲਾਂ ਆਉਂਦੀਆਂ, ਕਿੰਨੀਆਂ ਕਠਿਨਾਈਆਂ ਆਉਂਦੀਆਂ।
ਬਿਲਕੁਲ।
ਜਿੰਨੀਆਂ ਉਹਨਾਂ ਨੂੰ ਕਠਿਨਾਈਆਂ ਆਉਂਦੀਆਂ ਅਸੀਂ ਤਾਂ ਕਲਪਨਾ ਵੀ ਨਹੀਂ ਕਰ ਸਕਦੇ। ਤੇ ਜੇਕਰ ਇਹ ਗੱਲ ਹੁੰਦੀ ਤਾਂ ਜਿਹੜੇ ਸਾਡੇ ਲਈ ਤਾਂ ਰੱਬ ਰੂਪ ਆ, ਅਸੀਂ ਰੱਬ ਨੂੰ ਨਹੀਂ ਵੀ ਵੇਖਿਆ, ਨਾ ਸਾਨੂੰ ਰੱਬ ਬਾਰੇ ਕੋਈ ਜਾਣਕਾਰੀ ਆ, ਪਰ ਸਾਡੇ ਲਈ ਸਾਡੇ ਗੁਰੂ ਸਾਹਿਬਾਨ ਜਿਹੜੇ ਆ ਉਹ ਸਾਡੇ ਲਈ ਉਹ ਰੱਬ ਰੂਪ ਆ।
ਠੀਕ ਹੈ। ਗੁਰੂ ਸਾਹਿਬਾਨ ਰੱਬ ਰੂਪ ਹੈ। ਠੀਕ।
ਅਸੀਂ ਉਹਨਾਂ ਬਾਰੇ ਪਤਾ, ਉਹਨਾਂ ਤੋਂ ਪਤਾ ਚੱਲਦਾ ਉਹਨਾਂ ਦੇ ਬਾਣੀ ਚੋਂ ਕਿ ਰੱਬ ਕੀ ਆ, ਰੱਬ ਨੂੰ ਕਿਵੇਂ ਮਿਲਣਾ ਔਰ ਉਹਨੂੰ ਪਾਉਣਾ ਕੀ ਆ, ਮਿਲਣਾ ਕੀ ਆ। ਤਾਂ ਉਹਨਾਂ ਦੇ ਜੀਵਨ ਵੱਲ ਜਦੋਂ ਨਜ਼ਰ ਮਾਰਦੇ ਆ ਤਾਂ ਉਹ ਅਸੀਂ ਦੇਖਦੇ ਹਾਂ ਕਿ ਉਹ ਮੁਸੀਬਤਾਂ ਹਰ ਪੱਖੋਂ ਘਿਰੇ ਹੋਏ ਆ। ਪਰਿਵਾਰਕ ਤੌਰ ਤੇ ਮੁਸ਼ਕਲਾਂ ਆਉਂਦੀਆਂ, ਸਮਾਜਿਕ ਤੌਰ ਤੇ ਵੀ ਆਉਂਦੀਆਂ, ਰਾਜਨੀਤਿਕ ਲੋਕਾਂ ਵੱਲੋਂ ਵੀ ਰੁਕਾਵਟਾਂ ਖੜੀਆਂ ਕੀਤੀਆਂ ਜਾਂਦੀਆਂ। ਔਰ ਫਿਰ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਵਿੱਚ ਜਿਹੜੀਆਂ ਔਕੜਾਂ ਆਉਂਦੀਆਂ, ਕਠਿਨਾਈਆਂ ਆਉਂਦੀਆਂ, ਉਹ ਸਾਡੇ ਸਾਹਮਣੇ ਆ।
ਹਾਂਜੀ,
ਤਾਂ ਜੇਕਰ ਇਹ ਗੱਲ ਹੁੰਦੀ, ਜਿਹੜੇ ਬਾਣੀ ਦੇ ਰਚੇਤਾ ਉਹਨਾਂ ਦੇ ਜੀਵਨ ਵਿੱਚ ਸਾਨੂੰ ਇਹ ਕੋਈ ਪੜ੍ਹਨ ਸੁਣਨ ਨੂੰ ਨਾ ਮਿਲਦਾ।
ਬਿਲਕੁਲ।
ਫਿਰ ਅਸੀਂ ਜੇ ਦੇਖੋ, ਅਸੀਂ ਜਿਹੜਾ ਅਰਦਾਸ ਵੀ ਜੇ ਸਾਡੇ ਜਥੇਬੰਦਕ ਅਰਦਾਸ ਆ, ਅਸੀਂ ਉਹਦੇ ਜਿਹੜੇ ਖਾਸ ਤੌਰ ਤੇ ਪਹਿਰੇ ਆ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ ਬੰਦ ਬੰਦ ਕਟਾਏ, ਇਹ ਸਾਰਾ ਜਿਹੜਾ ਪਹਿਰਾ ਜਿਹੜੇ ਆ ਉਹਨਾਂ ਲੋਕਾਂ ਨੂੰ ਮੁਸੀਬਤਾਂ ਕਿਉਂ ਸਹਿਣੀਆਂ ਪੈ ਰਹੀਆਂ, ਕਸ਼ਟ ਕਿਉਂ ਆ ਰਹੇ ਆ? ਕਸ਼ਟ ਇਸ ਲਈ ਆ ਰਹੇ ਆ ਕਿ ਉਹ ਸੱਚ ਨਾਲ ਖੜੇ ਆ, ਉਹ ਧਰਮ ਦੇ ਤੱਤ ਨੂੰ ਸਮਝ ਕੇ ਉਹਦੀ ਪਾਲਣਾ ਕਰ ਰਹੇ ਆ। ਹੋਰ ਤਾਂ ਕੋਈ ਸਮੱਸਿਆ ਨਹੀਂ, ਕੋਈ ਡਾਕੂ ਨਹੀਂ, ਡਕੈਤੀ ਨਹੀਂ, ਕੋਈ ਹੋਰ ਕੋਈ ਗਲਤ ਕੰਮ ਨਹੀਂ ਕਰ ਰਹੇ, ਉਹ ਚੋਰੀ ਜਾਰੀ ਨਹੀਂ ਕਰ ਰਹੇ, ਕੋਈ ਹੇਰਾਫੇਰੀ ਨਹੀਂ ਕਰ ਰਹੇ, ਕੋਈ ਹੋਰ ਜਿਹੜਾ ਕੋਈ ਐਸਾ ਕਦਮ ਨਹੀਂ ਪੁੱਟ ਰਹੇ।
ਹਾਂ,
ਉਹਨਾਂ ਦਾ ਕਸੂਰ ਇਹੀ ਹੈ ਨਾ ਕਿ ਉਹ ਸੱਚ ਤੇ ਖੜੇ ਆ। ਪਰ ਉਹਨਾਂ ਨੂੰ ਅਸੀਂ ਤਾਂ ਹੀ ਉਹਨੂੰ ਨਮਸਕਾਰ ਕਰਦੇ ਹਾਂ, ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਉਹਨੂੰ ਰੱਬ ਨੂੰ ਚੇਤੇ ਕਰਦੇ ਹਾਂ। ਤਾਂ ਸਾਨੂੰ ਇਹਦੇ ਤੋਂ ਜਿਹੜਾ ਸਮਝ ਲੈਣਾ ਚਾਹੀਦਾ ਕਿ ਜਿਹੜਾ ਗੁਰਬਾਣੀ ਦਾ ਅਸਲ ਜਿਹੜਾ ਮਕਸਦ ਆ, ਮਨੋਰਥ ਆ, ਉਹ ਕੀ ਆ। ਔਰ ਫਿਰ ਦੇਖੋ ਜਿਹੜਾ ਗੁਰਬਾਣੀ ਨੇ ਸਾਨੂੰ ਇਹ ਵੀ ਸਮਝਾਇਆ ਕਿ ਜਿਹੜੇ ਦੁੱਖ ਤਕਲੀਫਾਂ ਇਹ ਹਮੇਸ਼ਾ ਜਿਹੜੇ ਆ, ਇਹ ਕੋਈ ਸਾਡੇ ਮਾੜੇ ਕਰਮਾਂ ਦਾ ਹੀ ਸਿੱਟਾ ਨਹੀਂ। ਹਾਂ, ਕੁਝ ਠੀਕ ਆ ਕਿ ਕੁਝ ਐਸੇ ਜਿਹੜੀਆਂ ਪ੍ਰੋਬਲਮਾਂ ਹੁੰਦੀਆਂ, ਸਮੱਸਿਆ ਹੁੰਦੀਆਂ ਕਿ ਉਹ ਸਾਡੇ ਆਪਣੇ ਐਕਸ਼ਨ ਦਾ ਰਿਐਕਸ਼ਨ ਹੁੰਦਾ, ਇਹਦੇ ਕੋਈ ਸ਼ੱਕ ਨਹੀਂ।
ਠੀਕ ਹੈ। ਹਾਂਜੀ।
ਪਰ ਕੁਝ ਐਸੇ ਹੁੰਦੇ ਆ ਕਿ ਉਹ ਸਾਡੇ ਕਰਮਾਂ ਦਾ ਸਿੱਟਾ ਨਹੀਂ। ਅਸੀਂ ਫਿਰ ਗੁਰੂ ਸਾਹਿਬਾਨ ਵੱਲ ਮੁੱਲ ਟਾਂਚੇ ਮਾਰਦੇ ਹਾਂ। ਜੇ ਗੁਰੂ ਸਾਹਿਬ ਨੂੰ ਤੱਤੀਆਂ ਲੋਹਾਂ ਤੇ ਬਿਠਾਇਆ ਗਿਆ, ਰੇਤਾ ਪਾਇਆ ਗਿਆ ਤੱਤਾ, ਤਾਂ ਕੀ ਉਹ ਕਿ ਇਸੇ ਕਰਮਾਂ ਦੀ ਸਜ਼ਾ ਸੀ ਕੋਈ?
ਹਾਂਜੀ ਹਾਂਜੀ। ਹੂੰ
ਜਾਂ ਜਿਹੜੇ ਹੋਰ ਗੁਰੂ ਕੇ ਸਿੱਖ ਜਿਨ੍ਹਾਂ ਨੇ ਆਪਾ ਵਾਰਿਆ ਜਾਂ ਜਿਹਨਾਂ ਨੂੰ ਆਪਾਂ ਚੇਤੇ ਕਰਦੇ ਹਾਂ, ਜਿਨ੍ਹਾਂ ਦੀ ਕਮਾਈ ਦਾ ਧਿਆਨ ਧਾਰਦੇ ਹਾਂ, ਤਾਂ ਉਹਨਾਂ ਨੇ ਕੋਈ ਮਾੜੇ ਕਰਮ ਥੋੜ੍ਹੇ ਕੀਤੇ ਸੀਗੇ ਕਿ ਮਾੜੇ ਕਰਮਾਂ ਦੀ ਸਜ਼ਾ ਮਿਲੀ ਹੈ ਜਾਂ ਪਿਛਲੇ ਕਰਮਾਂ ਕੋਈ ਮਾੜਾ ਕਰਮ ਕੀਤਾ ਸੀਗਾ? ਨਹੀਂ, ਅਸੀਂ ਐਸਾ ਤਾਂ ਨਹੀਂ ਕਹਿੰਦਾ।
ਨਾ।
ਕੋਈ ਸਿੱਖ ਵੀ ਇਹ ਨਹੀਂ ਕਹਿੰਦਾ ਕਿ ਉਹਨਾਂ ਦੇ ਪਿਛਲੇ ਕਰਮ ਮਾੜੇ ਸੀ ਜੀ।
ਹੂੰ
ਈਵਨ ਜਿਹੜੇ ਕਰਮ ਫਿਲਾਸਫੀ ਨੂੰ ਮੰਨਦੇ ਵੀ ਆ, ਪਰ ਫਿਰ ਵੀ ਉਹ ਕੋਈ ਇਹ ਨਹੀਂ ਕਹਿੰਦਾ ਕਿ ਉਹਨਾਂ ਦਾ ਪਿਛਲਾ ਕਰਮ ਕੋਈ ਮਾੜਾ ਕੀਤਾ ਹੋਇਆ ਸੀ ਜਿਸ ਕਰਕੇ ਉਹਨਾਂ ਦੇ ਅੱਗੇ ਆਇਆ। ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਆ, ਦੋ ਉਹਨਾਂ ਦੇ ਅੱਖਾਂ ਸਾਹਮਣੇ ਸ਼ਹੀਦ ਹੁੰਦੇ ਆ, ਦੋ ਥੋੜ੍ਹੇ ਦਿਨਾਂ ਬਾਅਦ ਖਬਰ ਆਉਂਦੀ ਆ ਕਿ ਮਾਤਾ ਜੀ ਛੋਟੇ ਸਾਹਿਬਜ਼ਾਦੇ ਵੀ ਸ਼ਹੀਦੀ ਪਾ ਗਏ ਆ। ਔਰ ਕਿਸੇ ਬਾਪ ਲਈ ਉਹਨਾਂ ਦੇ ਜਿਉਂਦੇ ਜੀ ਉਹਦੀ ਸੰਤਾਨ ਦਾ ਇਸ ਤਰ੍ਹਾਂ ਚਲੇ ਜਾਣਾ, ਭਾਵੇਂ ਉਹਨਾਂ ਸ਼ਹੀਦੀਆਂ ਪਾਈਆਂ, ਪਰ ਫਿਰ ਵੀ ਜਿਹੜਾ ਆਮ ਜਿਹੜਾ ਮਨੁੱਖ ਆ ਉਹ ਤਾਂ ਉਹਦੇ ਲਈ ਬਰਦਾਸ਼ਤ ਕਰਨਾ ਬੜਾ ਮੁਸ਼ਕਲ ਆ।
ਠੀਕ।
ਤੁਸੀਂ ਆਮ ਤੌਰ ਤੇ ਅੱਜ ਈਵਨ ਅੱਜ ਵੀ ਅਸੀਂ ਜਦੋਂ ਕਿਸੇ ਦੇ ਕੋਈ ਐਸਾ ਵਾਪਰਦਾ ਤਾਂ ਅਸੀਂ ਕਹਿੰਦੇ ਜੀ ਬਹੁਤ ਇਹਦਾ ਬੜੇ ਕੋਈ ਕਰਮ ਮਾੜਾ ਸੀ ਜੀ, ਇਹਦਾ ਇਹਦੇ ਹੁੰਦਿਆਂ ਜਿਹੜਾ ਇਹਦਾ ਪੁੱਤਰ ਜਾਂ ਧੀ ਚਲਾਣਾ ਕਰ ਗਈ, ਜਾਂ ਅਸੀਂ ਆਖਦੇ ਉਹ ਬੜਾ ਅਭਾਗਾ ਜੀ ਜਿਸ ਮਾਪਿਆਂ ਨੂੰ, ਮਾਂ ਪਿਓ ਨੂੰ ਖਾਸ ਤੌਰ ਤੇ ਕਹਿੰਦੇ ਆ ਜਦੋਂ ਆਪਣੇ ਬੱਚਿਆਂ ਦੇ ਮੋਢੇ ਨੂੰ ਅਰਥੀ ਦੇਣੀ ਪੈਂਦੀ ਆ। ਪਰ ਅਸੀਂ ਗੁਰੂ ਗੁਰਬਾਣੀ ਨੇ ਤਾਂ ਸਾਨੂੰ ਇਸ ਪੱਖ ਤੋਂ ਜਿਹੜਾ ਉਹ ਬੜਾ ਸੁਚੇਤ ਕਰਦੇ ਆ, ਉੱਪਰ ਸਮਝਾਏ ਕਿ ਕਈਆਂ ਨੂੰ ਸਜ਼ਾ ਮਿਲੀ ਵੀ ਇਸ ਲਈ ਆ ਕਿ ਉਹ ਸੱਚ ਤੇ ਖੜੇ ਆ, ਉਹ ਸਚਿਆਰ ਆ, ਉਹ ਸੱਚੇ ਸੁੱਚੇ ਇਨਸਾਨੀਅਤ ਦੀ ਜਿਹੜਾ ਉਹ ਤਰਜਮਾਨੀ ਕਰਨ ਵਾਲੇ ਆ। ਮਤਲਬ ਇੱਕ ਉਹ ਜਿਹੜਾ ਲੇਖਕ ਇੱਕ ਆ, ਉਹਦੀ ਕਿਤਾਬ ਹੈਗੀ ਆ, ਉਹਦੇ ਵਿੱਚ ਉਹਨੇ ਬੜਾ ਖੂਬਸੂਰਤ ਲਿਖਿਆ ਹੋਇਆ। ਉਹ ਕਹਿੰਦਾ ਕਿ ਮੈਂ ਛੋਟਾ ਸੀਗਾ ਤੇ ਮੈਨੂੰ ਪਿਓ ਨੇ ਮੈਨੂੰ ਬੜੀ ਤਾੜਨਾ ਕੀਤੀ, ਮੈਨੂੰ ਮਾਰਿਆ ਕੁੱਟਿਆ। ਉਹ ਮੈਨੂੰ ਕੁੱਟਣ ਮਗਰੋਂ ਮੈਨੂੰ ਕਹਿਣ ਲੱਗਾ, ਬੇਟਾ ਤੈਨੂੰ ਪਤਾ ਤੈਨੂੰ ਕਿਹਨੂੰ ਕਿਉਂ ਮਾਰ ਪਈ ਆ? ਤੇ ਕਹਿੰਦਾ ਮੈਂ ਨਾ ਸਿਰ ਹਿਲਾਇਆ। ਤੇ ਕਹਿੰਦਾ ਕਿਉਂਕਿ ਤੂੰ ਗਲਤੀ ਕੀਤੀ ਆ ਔਰ ਗਲਤੀ ਕਰ ਤੈਨੂੰ ਇਹ ਸਜ਼ਾ ਮਿਲੀ ਆ। ਤੇ ਕਹਿੰਦਾ ਵੀ ਮੈਂ ਉਦੋਂ ਤੇ ਮੇਰੇ ਦਿਮਾਗ 'ਚ ਨਹੀਂ ਆਇਆ, ਪਰ ਹੁਣ ਮੈਂ ਜੋ ਸੋਚਦਾ ਦੇਖਦਾ, ਆਲੇ ਦੁਆਲੇ ਨਿਗਾਹ ਮਾਰਦਾ, ਤਾਂ ਮੈਂ ਦੇਖਦਾ ਕਿ ਹਰ ਵੇਰਾ ਗਲਤੀ ਕਾਰਨ ਸਜ਼ਾ ਨਹੀਂ ਮਿਲੀ, ਨਹੀਂ ਮਿਲਦੀ, ਬਲਕਿ ਕਈ ਵਾਰ ਸਜ਼ਾ ਇਸ ਲਈ ਮਿਲਦੀ ਹੈ ਕਿ ਤੁਸੀਂ ਸੱਚੇ ਹੋ, ਤੁਸੀਂ ਠੀਕ ਹੋ।
ਹੂੰ ਠੀਕ ਹੈ।
ਔਰ ਜਿੰਨੇ ਵੀ ਮਹਾਂਪੁਰਖ ਆ, ਚੰਗੇ ਇਨਸਾਨ ਆ, ਜਿਨ੍ਹਾਂ ਦੀ ਇਨਸਾਨੀਅਤ ਕੋਈ ਦੇਣ ਆ, ਉਹਨਾਂ ਨੂੰ ਸਜ਼ਾ ਜਿਹੜੀ ਆ, ਸਜ਼ਾਏ ਮੌਤ ਜਿਹੜੀ ਆ, ਉਹਦਾ ਕਾਰਨ ਇਹ ਹੈ ਕੋਈ ਸੱਚ ਤੇ ਖੜੇ ਆ, ਉਹ ਧਰਮ ਤੇ ਖੜੇ ਆ। ਤੋ ਆਪਾਂ ਇਹ ਨਹੀਂ ਕਹਿੰਦੇ ਕਿ ਕੋਈ ਕਿਸੇ ਮਾੜੇ ਕਰਮ ਕਰਕੇ ਉਹਨਾਂ ਨੂੰ ਸਜ਼ਾ ਮਿਲੀ ਆ।
ਜਾਂ ਠੀਕ ਹੈ।
ਇਸ ਲਈ ਹਰ ਵੇਲੇ ਜਿਹੜੀ ਆ ਉਹ ਜਿਹੜੀ ਆ ਦੁੱਖ ਆ, ਤਕਲੀਫ ਆ, ਕਸ਼ਟ ਆ, ਸਮੱਸਿਆ, ਉਹ ਉਹਦਾ ਕਾਰਨ ਇਹ ਨਹੀਂ ਬਲਕਿ ਕਈ ਵਾਰਾਂ ਜਿਹੜੀ ਆ ਉਹ ਰੱਬੀ ਬਖਸ਼ਿਸ਼ ਦੇ ਰੂਪ ਵਿੱਚ ਪ੍ਰਾਪਤ ਹੁੰਦੀ ਆ। ਜਦੋਂ ਗੁਰਬਾਣੀ ਦੇ ਆਖਿਆ ਦੁੱਖ ਦਾਰੂ ਸੁਖ ਰੋਗ ਭਇਆ, ਤਾਂ ਗੁਰਬਾਣੀ ਸਾਨੂੰ ਇਸ ਪੱਖੋਂ ਸੁਚੇਤ ਕਰਦੀ ਆ ਕਿ ਅਸੀਂ ਕਈ ਵਾਰ ਨਹੀਂ ਜਾਣਦੇ ਕਿ ਇਸ ਕਸ਼ਟ ਕਾਰਨ ਸਾਡਾ ਜਿਹੜਾ ਭਵਿੱਖ ਆ ਉਹ ਕਿੰਨਾ ਉਜਲਾ ਹੋਣ ਵਾਲਾ।
ਠੀਕ।
ਪਰ ਜਦੋਂ ਮਹਾਰਾਜ ਬਾਣੀ ਜੀ ਕਹਿੰਦੇ ਆ ਕਿ ਕੇਤਿਆਂ ਦੂਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾਰ। ਇਹ ਗੁਰਬਾਣੀ ਦਾ ਪੱਖ ਆ ਕਿ ਕਈਆਂ ਨੂੰ ਜਿਹੜੀ ਮਾਰ ਪੈ ਰਹੀ ਆ, ਇਹ ਵੀ ਦਾਤੇ ਦੀ ਉਹਦੀ ਰਹਿਮਤ ਆ, ਇਹ ਸਜ਼ਾ ਨਹੀਂ ਗੀ, ਬਲਕਿ ਇਹ ਉਹਦੀ ਰਹਿਮਤ ਦਾ ਹੀ ਰੂਪ ਆ।
ਹੂੰ
ਤੇ ਗੁਰਬਾਣੀ ਦੇ ਪੱਖ ਜਿਹੜਾ ਉਹ ਬੜੀ ਚੰਗੀ ਤਰ੍ਹਾਂ ਦ੍ਰਿੜ ਕਰਵਾਇਆ ਹੋਇਆ। ਤੋ ਗੁਰੂ ਸਾਹਿਬ ਨੇ ਜਿਹੜਾ ਸਾਨੂੰ ਪਹਿਲੀ ਗੱਲ ਆ ਕਿ ਗੁਰਬਾਣੀ ਪੜ੍ਹਨ ਦਾ, ਸੁਣਨ ਦਾ, ਵਿਚਾਰਨ ਦਾ ਜਾਂ ਧਰਮ ਕਰਮ ਕਰਨ ਦਾ ਜਿਹੜਾ ਮਕਸਦ ਆ, ਉਹ ਮਕਸਦ ਇਸ ਕਦਮ ਰਾਹੀਂ ਇਸ ਰਾਹ ਤੇ ਤੁਰ ਕੇ ਗੁਰਬਾਣੀ ਦੀ ਉਸ ਜੀਵਨ ਜੁਗਤ ਨੂੰ ਸਮਝਣਾ, ਉਸ ਨੂੰ ਸਮਝ ਕੇ ਸੱਚੀ ਸੁੱਚੀ ਜਿਹੜੀ ਇਨਸਾਨੀਅਤ ਆ, ਮਨੁੱਖਤਾ, ਉਸ ਮਨੁੱਖਤਾ ਦਾ ਧਾਰਨੀ ਬਣਨਾ। ਪਰ ਬਦਕਿਸਮਤੀ ਇਹ ਆ ਕਿ ਅਸੀਂ ਉਸੇ ਗੁਰਬਾਣੀ ਨੂੰ ਜਿਹੜਾ ਫਿਰ ਉਸੇ ਵਾਂਗ ਜਿਵੇਂ ਤੰਤਰ ਸ਼ਾਸਤਰ ਜਾਂ ਹੋਰ ਜਿਹੜੀਆਂ ਐਸੀਆਂ ਜਿਹੜੀਆਂ ਜਮਾਤ ਜਮਾਤ ਸੀ, ਸ਼੍ਰੇਣੀ ਸੀ, ਉਹ ਜਿਸ ਰਾਹ ਤੇ ਮਨੁੱਖ ਨੂੰ ਤੋਰ ਰਹੀ ਸੀ, ਅੱਜ ਅਸੀਂ ਵੀ ਉਸੇ ਰਾਹ ਉਤੇ ਤੁਰ ਪਏ ਹਾਂ। ਇਸ ਲਈ ਅਸੀਂ ਗੁਰਬਾਣੀ ਇਸ ਮਕਸਦ ਲਈ ਪੜ੍ਹਦੇ ਹੀ ਨਹੀਂ, ਵਿਚਾਰਦੇ ਹੀ ਨਹੀਂ ਕਿ ਗੁਰਬਾਣੀ ਨੂੰ ਪੜ੍ਹ ਕੇ ਅਸੀਂ ਗੁਰੂ ਨੂੰ ਮਿਲ ਕੇ ਸਮਝਣਾ ਕਿ ਗੁਰੂ ਨੇ ਸਾਨੂੰ ਆਖਿਆ ਕਿ ਨਾਨਕ ਸਤਿਗੁਰੂ ਭੇਟਿਐ ਪੂਰੀ ਹੋਵੇ ਜੁਗਤ, ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਕਤ। ਇਹ ਗੱਲ ਤਾਂ ਆਪਾਂ ਗੁਰਬਾਣੀ ਸਮਝਦੇ ਹੀ ਨਹੀਂ, ਇਸ ਇਹ ਸਮਝ ਲੈਂਦਾ, ਪੜ੍ਹਦੇ ਵੀ ਨਹੀਂ। ਤੋ ਅਸੀਂ ਜਿਹੜਾ ਉਹ ਇੱਕ ਸਮਝ ਲਿਆ ਕਿ ਗੁਰਬਾਣੀ ਦਾ ਜਿਹੜਾ ਉਹਦਾ ਮਕਸਦ ਕੇਵਲ ਇੱਕ ਇੱਕ ਆ ਕਿ ਜਿਹੜੀਆਂ ਸਾਡੀਆਂ ਜਿਹੜੀਆਂ ਇੱਛਾਵਾਂ ਕਾਮਨਾ ਉਹਨਾਂ ਦੀ ਪੂਰਤੀ ਆ।
ਉਹ ਪੂਰੀ ਹੋ ਜਾਵੇ।
ਤੋ ਇਸ ਲਈ ਜਿਹੜਾ ਇਹ ਪੱਖ ਸਮਝਣ ਦੀ ਲੋੜ ਆ ਕਿ ਗੁਰਬਾਣੀ ਵੀ ਸਾਨੂੰ ਕੀ ਸਮਝਾਇਆ, ਜੋ ਧਾਰਮਿਕ ਆਗੂ ਕਥਿਤ ਤੌਰ ਤੇ ਕਹਿ ਰਹੇ ਆ, ਸਾਨੂੰ ਉਹ ਬਾਣੀ ਵਿੱਚੋਂ ਸਮਝਣ ਦੀ ਲੋੜ ਆ ਕਿ ਗੁਰਬਾਣੀ ਇਸ ਬਾਰੇ ਕੀ ਕਹਿੰਦੀ ਆ।
ਠੀਕ
ਗੁਰਦੁਆਰਾ ਸਾਹਿਬਾਨ ਦੀਆਂ ਸਟੇਜਾਂ ਤੋਂ ਮੇਰੇ ਵਰਗੇ ਕੀ ਕਹਿ ਰਹੇ ਆ, ਜਾਂ ਕਿਤੇ ਕੀ ਲਿਖ ਕੇ ਲਾਇਆ ਆ, ਜਾਂ ਸੋਸ਼ਲ ਮੀਡੀਆ ਰਾਹੀਂ ਕੋਈ ਕੀ ਪ੍ਰਚਾਰ ਰਿਹਾ, ਸਾਨੂੰ ਉਹਦੇ ਵੱਲ ਧਿਆਨ ਦੇਣ ਦੀ ਬਜਾਏ ਸਾਨੂੰ ਖੁਦ ਧਿਆਨ ਨਾਲ, ਸਹਿਜ ਨਾਲ ਬਾਣੀ ਜਿਹੜੀ ਆ ਵਿਚਾਰ ਨਾਲ ਪੜ੍ਹਨ ਦੀ ਲੋੜ ਆ। ਜਦੋਂ ਅਸੀਂ ਸਹਿਜ ਨਾਲ ਵਿਚਾਰ ਨਾਲ ਬਾਣੀ ਪੜ੍ਹਨੀ ਵਿਚਾਰਨੀ ਸ਼ੁਰੂ ਕਰਾਂਗੇ ਤਾਂ ਸਾਨੂੰ ਆਪਣੇ ਆਪ ਉੱਤਰ ਮਿਲ ਜਾਊਗਾ ਕਿ ਬਾਣੀ ਜਿਹੜੀ ਆ ਅਸਲ ਵਿੱਚ ਇਹ ਕਾਹਦੇ ਲਈ ਪੜ੍ਹਦੀ ਪੜ੍ਹੀ ਦੀ ਆ ਔਰ ਪੜ੍ਹਨ ਦਾ ਅਸਲ ਮਕਸਦ ਕੀ ਆ।
ਠੀਕ ਹੈ ਜੀ,
ਫਿਰ ਸਾਨੂੰ ਜਿਹੜੀ ਉਹ ਸ਼ਿਕਾਇਤ ਨਹੀਂ ਹੋਊਗੀ।
ਠੀਕ
ਫਿਰ ਜੇਕਰ ਜੇ ਕੋਈ ਸਮੱਸਿਆ ਆ ਵੀ ਰਹੀ ਆ ਤਾਂ ਅਸੀਂ ਇਹ ਸਵਾਲ ਬਜਾਏ ਇਹਦੇ ਅਸੀਂ ਸ਼ਿਕਵਾ ਕਰਨ ਦੇ, ਗਿਲਾ ਕਰਨ ਦੇ, ਬਲਕਿ ਅਸੀਂ ਇਹ ਪੁੱਛਾਂਗੇ, ਅਸੀਂ ਇਹ ਜਾਣਾਂਗੇ ਕਿ ਜੇਕਰ ਮੇਰੇ ਸਾਹਮਣੇ ਐਸੀ ਜਿਹੜੀ ਆ ਪ੍ਰਸਥਿਤੀ ਆਈ ਆ ਤਾਂ ਇਹ ਮਾਲਕ ਤੂੰ ਇਸ ਰਾਹੀਂ ਮੈਨੂੰ ਕੀ ਸਮਝਾਉਣਾ ਚਾਹੁੰਦਾ, ਮੇਰੀ ਝੋਲੀ ਵਿੱਚ ਕਿਹੜੀ ਦਾਤ ਪਾਉਣਾ ਚਾਹੁੰਦਾ ਤੂੰ, ਜਾਂ ਮੇਰੇ ਕਿਹੜਾ ਪੱਖ ਜਿਹੜਾ ਉਹ ਉਜਾਗਰ ਕਰਨਾ ਚਾਹੁੰਦਾ। ਅਸੀਂ ਜਿਹੜਾ ਉਹ ਇਹੋ ਜਿਹੀਆਂ ਪ੍ਰਸਥਿਤੀਆਂ ਵਿੱਚੋਂ ਅਸੀਂ ਆਸ਼ਾਵਾਦੀ ਹੋ ਕੇ ਸਾਨੂੰ ਆਸ ਦੀ ਕਿਰਨ ਦਿਖਾਓ ਦੇਊਗੀ, ਨਾ ਕਿ ਨਿਰਾਸ਼ ਹੋਵਾਂਗੇ।
ਉਹ ਜਿਹੜੇ ਪੱਖ ਆ ਸਾਨੂੰ ਇਹ ਬਾਣੀ ਵਿੱਚੋਂ ਹੀ ਜਿਹੜੇ ਆ ਇਹ ਸਾਨੂੰ ਸਮਝ ਪੈਂਦੇ ਆ। ਉਹ ਸਮਝ ਹਰ ਮਨੁੱਖ ਨੂੰ ਉਦੋਂ ਹੀ ਪੈਣਗੇ ਜਦੋਂ ਅਸੀਂ ਬਾਣੀ ਨੂੰ ਇਸ ਰੂਪ ਵਿੱਚ ਪੜ੍ਹਨ ਵਿਚਾਰਨ ਦੀ ਖੇਚਲ ਕਰਾਂਗੇ।
ਵਿਚਾਰ ਬਿਲਕੁਲ, ਬਹੁਤ ਵਧੀਆ ਤਰੀਕੇ ਨਾਲ ਦੱਸਿਆ।
ਜੀ।
ਇਹਦੇ ਵਿੱਚ ਮੈਂ ਐਡ ਕਰ ਦਿੰਦਾ, ਕਈ ਵਾਰੀ ਸਾਨੂੰ ਬੱਚੇ ਮਿਲਦੇ ਆ ਜਾਂ ਯੂਥ ਮਿਲਦਾ, ਉਹ ਕਹਿੰਦੇ ਜੀ ਸਾਨੂੰ ਸ਼ੁਰੂ ਤੋਂ ਟ੍ਰੇਨਿੰਗ ਦਿੱਤੀ ਗਈ ਹੈ ਕਿ ਬੱਚੇ ਜੇ ਅੱਜ ਮੱਥਾ ਟੇਕ ਕੇ ਆਏਗਾ ਤਾਂ ਤੇਰਾ ਪੇਪਰ ਚੰਗਾ ਹੋਏਗਾ ਜਾਂ ਫਲਾਣੀ ਚੀਜ਼ ਹੋਏਗੀ। ਸੋ ਮੇਬੀ ਇਹਦੇ ਵਿੱਚ ਇੱਕ ਪੱਖ ਅਸੀਂ ਮੈਂ ਐਡ ਕਰਦਾ ਪਿਆ, ਸੋ ਸਾਡੇ ਕੋਲ ਬਹੁਤਾ ਟਾਈਮ ਨਹੀਂ ਹੈ, ਕਿ ਬਈ ਜਿਹੜੇ ਘਰਾਂ ਵਿੱਚੋਂ ਵੀ ਪਹਿਲੇ ਬਲੀਫ ਸਿਸਟਮ ਸ਼ੁਰੂ ਹੋ ਜਾਂਦਾ, ਉਹ ਵੀ ਇਸ ਚੀਜ਼ ਨੂੰ ਐਡ ਕਰ ਰਿਹਾ ਕਿ
ਅਸੀਂ ਇਹਦੇ ਅਸੀਂ ਪ੍ਰੋਗਰਾਮ ਪਹਿਲਾਂ ਕਰ ਚੁੱਕੇ ਹੋਏ ਹਾਂ, ਇਸ ਲਈ ਤਨ ਛੋਏ ਹੋਏ ਹਾਂ।
ਕਰ ਚੁੱਕੇ ਹਾਂ। ਹਾਂ, ਇਸ ਕਰਕੇ ਅਸੀਂ ਬਹੁਤਾ ਨਹੀਂ ਲੰਬਾ ਕਰਾਂਗੇ।
ਇਹ ਵੀ ਤਾਂ ਇਹਦੇ ਬਾਕੀ ਜਿਹੜੇ ਉਹਨਾਂ ਦੀ ਤਾਂ ਆਪਾਂ ਗੱਲ ਇਸ਼ਾਰਾ ਵੀ ਕੀਤਾ ਸੀਗਾ, ਕਈ ਵਾਰ ਐਸਾ ਕਹਿਣ ਵਾਲਿਆਂ ਦੀ ਪਿੱਛੇ ਦੀ ਭਾਵਨਾ ਉਹ ਮਾੜੀ ਨਹੀਂ ਹੁੰਦੀ, ਨਾ ਖੋਟਾਪਨ ਹੁੰਦਾ, ਆਪਣੇ ਵੱਲੋਂ ਉਹ ਕੋਸ਼ਿਸ਼ ਕਰਦੇ ਆ, ਪਰ ਕਿਉਂਕਿ ਇਹ ਅਸੀਂ ਜਦੋਂ ਇਹੋ ਜਿਹਾ ਝਾਂਸਾ, ਇਹੋ ਜਿਹਾ ਲਾਰਾ ਸਰਸਬਜ਼ ਵਿਖਾਉਂਦੇ ਆ, ਤਾਂ ਜਦੋਂ ਨਹੀਂ ਹੁੰਦਾ ਤਾਂ ਫਿਰ ਉਹ ਨਿਰਾਸ਼ ਹੋ ਜਾਂਦੇ।
ਹਾਂਜੀ ਹਾਂਜੀ ਹਾਂ ਫਿਰ ਨਿਰਾਸ਼
ਇਸ ਲਈ ਚੰਗਾ ਹੋਵੇ ਕਿ ਅਸੀਂ ਉਹਨਾਂ ਨੂੰ ਨਾਲ ਨਾਲ ਇਹ ਵੀ ਦੱਸ ਦਿਆ ਕਰੀਏ, ਸਮਝਾ ਦਿਆ ਕਰੀਏ ਕਿ ਅਸਲ 'ਚ ਬਾਣੀ ਦਾ ਮਕਸਦ ਕੀ ਆ।
ਸਮਝਾਉਂਦੇ ਰਹੀਏ। ਠੀਕ ਹੈ,
ਇਹ ਦੱਸਦੇ ਹੀ ਬਚਿਆ ਕਿ ਅਸੀਂ ਤੁਹਾਡੇ ਅੰਦਰ ਇਹ ਚਿਨਗ ਲਾਉਣ ਲਈ, ਤੁਹਾਨੂੰ ਤੋੜਨ ਲਈ ਅਸੀਂ ਸ਼ੁਰੂ ਵੀ ਜਿਹੜਾ ਐਸਾ ਆਖਿਆ ਸੀਗਾ, ਪਰ ਜਿਹੜਾ ਅਸਲ ਵੀ ਜਿਹੜਾ ਮਕਸਦ ਆ ਉਹ ਇਹ ਆ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਉਹਦੇ ਕੋਈ ਸਮੱਸਿਆ ਆਵੇ ਤਾਂ ਉਹ ਘਬਰਾਵੇ ਨਾ।
ਰਾਈਟ, ਤੋਰਨ, ਠੀਕ
ਜੇ ਉਹ ਕਿਸੇ ਮੁਸੀਬਤ ਵਿੱਚ ਉਹ ਜਾਂਦਾ, ਅਰਦਾਸ ਕਰਦਾ ਜਾਂ ਪਾਠ ਕਰਦਾ, ਜੇ ਕੰਮ ਨਹੀਂ ਬਣਦਾ ਤਾਂ ਫਿਰ ਨਿਰਾਸ਼ ਨਾ ਹੋਵੇ, ਮਾਯੂਸ ਨਾ ਹੋਵੇ, ਬਲਕਿ ਉਹਦਾ ਜਿਹੜਾ ਵਿਸ਼ਵਾਸ ਆ ਹੋਰ ਪਰਪੱਕ ਹੋਵੇ।
ਠੀਕ ਹੈ ਜੀ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਾਰਾ ਦੱਸਿਆ। ਮੇਰੇ ਖਿਆਲ ਸਾਰੇ ਸਰੋਤਿਆਂ ਨੂੰ ਇਸ ਬਾਰੇ ਪੂਰਾ ਕਲੀਅਰ ਹੋ ਗਿਆ ਹੋਵੇਗਾ। ਔਰ ਕਈ ਵਾਰੀ ਇਹ ਕਰਮ ਕਾਂਡਾਂ ਵਿੱਚ ਤੇ ਹੋਰ ਚੀਜ਼ਾਂ ਵਿੱਚ ਅਸੀਂ ਨਾ ਫਸੀਏ ਤੇ ਅਸੀਂ ਵਧੀਆ ਤਰੀਕੇ ਨਾਲ ਬਾਣੀ ਨੂੰ ਹਮੇਸ਼ਾ, ਠੀਕ ਹੈ, ਸ਼ੁਰੂ ਕਰਨ ਲਈ ਸਾਨੂੰ ਜਿੱਦਾਂ ਅਸੀਂ ਛੋਟੇ ਹੁੰਦਿਆਂ ਟੇਬਲ ਤੇ ਰੱਟੇ ਲਗਾਉਂਦੇ ਸੀ, ਉਹ ਉਹ ਵੀ ਜ਼ਰੂਰੀ ਹੈ, ਪਰ ਉਸ ਤੋਂ ਬਾਅਦ ਫਿਰ ਅਗਲਾ ਪਾਰਟ ਵੀ ਹੈਗਾ ਸਮਝਣਾ ਔਰ ਉਹਦੇ ਵਿੱਚੋਂ ਲੈਣਾ, ਤਾਂ ਕਿ ਕਿਸੇ ਨੂੰ ਨਿਰਾਸ਼ਾ ਨਾ ਹੋਵੇ, ਪੋਜ਼ੀਟਿਵ ਰਹਿਣ ਔਰ ਉਹਦੇ ਵਿੱਚੋਂ ਅਸੀਂ ਆਪਣੇ ਜੀਵਨ ਨੂੰ ਵਧੀਆ ਬਣਾ ਸਕੀਏ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਰੇ ਸਰੋਤਿਆਂ ਦਾ, ਸਾਰੇ ਦੇਖਣ ਵਾਲਿਆਂ ਦਾ ਬਹੁਤ ਧੰਨਵਾਦ। ਸੋ ਅਸੀਂ ਇੱਥੇ ਸਮਾਪਤੀ ਕਰਦੇ ਹਾਂ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।